ਸਤਿ ਸ਼੍ਰੀ ਅਕਾਲ ਜੀ, Gurmeet boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੇ ਜਿਹੜੇ ਸੂਟ ਹੈਗੇ ਬਹੁਤ ਹੀ ਜ਼ਿਆਦਾ ਖਾਸ ਹਨ। ਇਹ ਵਾਲੇ ਸੂਟ ਹੈਗੇ ਜਿਹੜੇ ਆਪਾਂ ਨੇ ਰੈਡੀ ਕੀਤੇ ਆ ਮਸਲੀਨ ਕਾਟਨ ਦੇ ਉੱਪਰ, ਜਿਸ ਦੇ ਉੱਪਰ ਹੈਗਾ ਆ ਉਹ ਔਰਗੈਂਜ਼ਾ ਲਗਾ ਕੇ, ਪੈਚ ਲਗਾ ਕੇ ਜਿਸ ਦੇ ਉੱਪਰ ਵਰਕ ਕੀਤਾ ਗਿਆ ਹੈਗਾ। ਇਹ ਵੀ ਮਸਲੀਨ ਕਾਟਨ ਦੇ ਉੱਪਰ ਹੈਗਾ, ਬਾਟਮ ਦੇ ਉੱਪਰ ਵਰਕ ਹੈਗਾ। ਇਹ ਡਿਜੀਟਲ ਪ੍ਰਿੰਟ ਦੀ ਸ਼ਰਟ ਹੋ ਗਈ ਔਰ ਬਾਟਮ ਦੇ ਉੱਪਰ ਵੀ ਵਰਕ ਰਹਿਣ ਵਾਲਾ ਹੈਗਾ। ਇਹ ਪੀਸ ਵੀ ਆਪਾਂ ਨੇ ਰੈਡੀ ਕੀਤੇ ਹੋਏ ਹੈਗੇ ਆ। ਇਹ ਪੀਸ ਵੀ ਆਪਾਂ ਨੇ ਮਸਲੀਨ ਕਾਟਨ ਦੇ ਉੱਪਰ ਰੈਡੀ ਕੀਤੇ ਆ, ਬਾਟਮ ਦੇ ਉੱਪਰ ਵਰਕ ਰਹੇਗਾ ਤੇ ਨਾਲ ਜਿਹੜਾ ਹੈਗਾ ਆ ਪਿਓਰ ਦਾ ਦੁਪੱਟਾ ਰਹੇਗਾ, ਟਾਈ ਐਂਡ ਡਾਈ ਦੁਪੱਟਾ ਹੋਏਗਾ। ਦੁਪੱਟੇ ਨੂੰ ਲੇਸ ਲਗਾ ਕੇ ਫਿਨਿਸ਼ਿੰਗ ਦਿੱਤੀ ਗਈ ਹੈਗੀ। ਇਹ ਵਾਲਾ ਸੂਟ ਹੈਗਾ ਜਿਹੜਾ ਕਾਟਨ ਦੇ ਉੱਪਰ ਹੋਏਗਾ, ਬਾਟਮ ਤੇ ਵਰਕ ਹੋਏਗਾ। ਇਹ ਵਾਲੇ ਸੂਟ ਹੋਣਗੇ ਜਿਹੜੇ ਇਹ ਵੀ ਪਿਓਰ ਕਾਟਨ ਦੇ ਉੱਪਰ ਰਹਿਣਗੇ। ਚਿਕਨ ਦੀ ਸ਼ਰਟ ਹੋਏਗੀ ਔਰ ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ ਤੇ ਨਾਲ ਪਲੇਨ ਕਾਟਨ ਦੀ ਬਾਟਮ ਹੋਏਗੀ। ਛੇ ਸੌ ਨੜਿਨਵੇਂ ਰੁਪਏ ਇਹਨਾਂ ਦਾ ਪ੍ਰਾਈਸ ਹੋਏਗਾ, ਸ਼ਿਪਿੰਗ ਫ੍ਰੀ ਹੋਏਗੀ। ਇਹਨਾਂ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਕਲਰ ਆਪਸ਼ਨ ਮਿਲ ਜਾਏਗੀ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਇਹ ਵਾਲੇ ਜਿਹੜੇ ਸੂਟ ਹੈਗੇ ਤੁਹਾਨੂੰ ਮਿਲ ਰਹੇ ਆ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਬੁੱਕ ਕਰਵਾ ਸਕਦੇ ਹੈਗੇ ਹੋ। ਜੇਕਰ ਤੁਸੀਂ ਸਾਡੇ ਤੋਂ ਬੁੱਕ ਕਰਵਾਉਣਾ ਚਾਹੁੰਦੇ ਹੋ, ਸਾਡੇ ਦਿੱਤੇ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਇਹ ਵਾਲੇ ਸੂਟ ਹੋਣਗੇ ਜਿਹੜੇ ਜੋਰਟ ਟਿਸ਼ੂ ਦੇ ਉੱਪਰ ਰਹਿਣ ਵਾਲਾ ਫੈਬਰਿਕ ਹੋਏਗਾ, ਪਰ ਮੀਟਰਾਂ ਦੇ ਹਿਸਾਬ ਨਾਲ ਵਾਲਾ ਫੈਬਰਿਕ ਤੁਹਾਨੂੰ ਮਿਲੇਗਾ ਔਰ ਨਾਲ ਪਲੇਨ ਬਾਟਮ ਹੋਏਗੀ, ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ। ਬਹੁਤ ਹੀ ਜ਼ਿਆਦਾ।